ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਉਬਲਦੇ ਤੇਲ ਦੇ ਵਿੱਚ ਪਾਵਾਂਗੇ ਨਿੰਬੂ, ਫਿਰ ਦੇਖੋ ਕੀ ਕਮਾਲ ਹੁੰਦਾ। ਆਪਣਾ ਤੇਲ ਆ ਜਿਹੜਾ ਉਹ ਬਹੁਤ ਗਰਮ ਕਰ ਲਿਆ, ਇੱਕ ਕੜਛੀ ਤੇਲ ਦੀ ਆ, ਉਹਦੇ ਵਿੱਚ 4-5 ਨਿੰਬੂ ਕੱਟ ਕੇ ਪਾ ਲਏ। ਮੇਰੇ ਕੋਲ ਨਿੰਬੂ ਪਏ ਸੀ, ਮੈਂ ਕਿਹਾ ਚੱਲ ਅੱਜ ਇਹਨਾਂ ਦਾ ਆਪਾਂ ਕੋਈ ਕੰਮ ਲੈਂਦੇ ਹਾਂ, ਅਤੇ ਕਿਉਂਕਿ ਪੀਤੇ ਤਾਂ ਹੁਣ ਘੱਟ ਜਾਂਦੇ ਆਗੇ ਸਰਦੀਆਂ ਦੇ ਮੌਸਮ ਕਰਕੇ, ਅਤੇ ਆਪਾਂ ਨਿੰਬੂਆਂ ਨੂੰ ਗਰਮ ਗਰਮ ਤੇਲ ਦੇ ਵਿੱਚ ਪਾ ਲਿਆ ਅਤੇ ਇਹਨਾਂ ਨੂੰ ਆਪਾਂ ਨੇ ਥੋੜ੍ਹਾ ਜਿਹਾ ਸੇਕ ਲਵਾਉਣਾ। ਜਦੋਂ ਇਹਨਾਂ ਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਜੇ ਤਾਂ ਆਪਾਂ ਇਹਨਾਂ ਨੂੰ ਉਲਟਾ ਦੇਣਾ ਅਤੇ ਇਹਦੇ ਵਿੱਚ ਪਾ ਦੇਣੇ ਆਪਾਂ ਦੋ ਕੱਟੇ ਹੋਏ ਪਿਆਜ਼। ਪਿਆਜ਼ ਨੇ ਜਿਹੜੇ ਮੋਟੇ ਮੋਟੇ ਕੱਟ ਲੈਣੇ ਆ ਅਤੇ ਫਿਰ ਇਹਨਾਂ ਦਾ ਥੋੜ੍ਹਾ ਜਿਹਾ ਇਹਨਾਂ ਨੂੰ ਸੇਕ ਲਵਾਉਣਾ ਆਪਾਂ, ਜ਼ਿਆਦਾ ਨਹੀਂ, ਇਹਨਾਂ ਦਾ ਸਿਰਫ ਕੱਚਾਪਣ ਜਿਹਾ ਹੀ ਖਤਮ ਕਰਨਾ। ਅਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਣੇ ਆ ਜੀ ਲਸਣ। ਅਤੇ ਹੁਣ ਆਪਾਂ ਇਹਦੇ ਵਿੱਚ 5-6 ਕਲੀਆਂ ਲਸਣ ਦੀਆਂ ਪਾ ਲਈਆਂ, ਵਿੱਚ ਥੋੜ੍ਹਾ ਜਿਹਾ ਟੁਕੜਾ ਅਦਰਕ ਦਾ ਪਾ ਲਿਆ। ਅਤੇ ਹੁਣ ਆਪਾਂ ਇਹਨਾਂ ਦਾ ਵੀ ਕਲਰ, ਇਹਨਾਂ ਨੂੰ ਵੀ ਥੋੜ੍ਹਾ ਜਿਹਾ ਨਰਮ ਪੈ ਜਾਣ ਦੇਣਾ, ਥੋੜ੍ਹਾ ਜਿਹਾ ਕਲਰ ਚੇਂਜ ਕਰਨਾ। ਆਪਾਂ ਕੋਈ ਤੜਕਾ ਨਹੀਂ ਭੁੰਨਦੇ, ਕੁਛ ਨਹੀਂ ਕਰਦੇ ਆਪਾਂ ਇਹਨਾਂ ਨੂੰ, ਦੇਖਿਓ ਫਿਰ ਕਿੰਨੀ ਕਮਾਲ ਦੀ ਚੀਜ਼ ਬਣਦੀ ਹੈ। ਅਤੇ ਹੁਣ ਇਹਦੇ ਵਿੱਚ ਜਦੋਂ ਥੋੜ੍ਹਾ ਜਿਹਾ ਉਹਨਾਂ ਦਾ ਕੱਚਾਪਣ ਖਤਮ ਹੋਇਆ, ਨਾਲ ਹੀ ਆਪਾਂ ਪਾਤੀਆਂ 3 ਹਰੀਆਂ ਮਿਰਚਾਂ। ਇਹ ਇੱਥੇ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ, ਲਾਲ ਮਿਰਚ ਪਾਉਣੀ ਆ ਉਹ ਵੀ ਪਾ ਸਕਦੇ ਹੋ ਅਤੇ ਹਰੀਆਂ ਮਿਰਚਾਂ ਪਾਉਣੀਆਂ। ਮੈਂ 3 ਹਰੀਆਂ ਮਿਰਚਾਂ ਪਾਈਆਂ, ਤੁਸੀਂ ਇਹ ਬਾਅਦ 'ਚ ਵੀ ਪਾ ਸਕਦੇ ਹੋ, ਪਰ ਜਦੋਂ ਆਪਾਂ ਇਹਨੂੰ ਨਾਲ ਭੁੰਨਾਂਗੇ ਤਾਂ ਬਹੁਤ ਹੀ ਵਧੀਆ ਲੱਗਦੀਆਂ ਨੇ। ਅਤੇ ਹੁਣ ਆਪਾਂ ਇਹਨਾਂ ਨੂੰ ਕੀ ਕਰਨਾ ਜੀ, ਇਹਨਾਂ ਦੇਖੋ ਕਿੰਨਾ ਪਿਆਰਾ ਕਲਰ ਹੋ ਗਿਆ, ਸਾਰੇ ਨਰਮ ਨਰਮ ਹੋ ਗਿਆ ਇਹਨਾਂ, ਜਿੱਦਾਂ ਸਿਰਕਾ ਵੀ ਜਿਹੜਾ ਨਿੰਬੂ ਦਾ। ਅਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਜੀ ਬਾਹਰ। ਥੋੜ੍ਹਾ ਥੋੜ੍ਹਾ ਹਿਲਾਉਂਦੇ ਜਾਣਾ ਤਾਂ ਜੋ ਇਹ ਸਾਰੇ ਜ਼ਿਆਦਾ ਜਲਣ ਨਾ। ਅਤੇ ਜਿਹੜੀ ਅੱਗ ਆ ਉਹਨੂੰ ਮੀਡੀਅਮ ਰੱਖ ਲੈਣਾ ਗੈਸ ਨੂੰ। ਅਤੇ ਹੁਣ ਆਪਾਂ ਇਹਨੂੰ ਕੱਢ ਲੈਣਾ ਬਾਹਰ ਸਾਰੇ ਨੂੰ। ਜਿਹੜਾ ਤੇਲ ਆ ਉਹ ਚੰਗੀ ਤਰ੍ਹਾਂ ਇਹ ਵਿੱਚ ਹੀ ਨਿਚੋੜ ਦੇਣਾ, ਜਿੱਦਾਂ ਸਾਰਾ ਵਿੱਚ ਆ ਜਾਵੇ ਕੜਾਹੀ ਦੇ ਵਾਪਸ। ਅਤੇ ਆਪਾਂ ਇਹਨੂੰ ਇੱਕ ਭਾਂਡੇ ਦੇ ਵਿੱਚ ਕੱਢ ਲੈਣਾ। ਦੇਖੋ ਕਿੰਨਾ ਪਿਆਰਾ ਕਲਰ ਬਣ ਗਿਆ ਇਹਨਾਂ ਦਾ। ਅਤੇ ਸਾਰੇ ਆਪਾਂ ਇੱਦਾਂ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਕੱਢ ਲਾਂਗੇ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਨਾ ਰੱਖ ਦਿਆਂਗੇ। ਅਤੇ ਜਦੋਂ ਥੋੜ੍ਹਾ ਜਿਹਾ ਠੰਡਾ ਹੋ ਗਿਆ, ਜ਼ਿਆਦਾ ਗਰਮ ਗਰਮ ਨਹੀਂ ਆਪਾਂ ਨੇ ਲੈਣਾ, ਥੋੜ੍ਹਾ ਠੰਡਾ ਕਰ ਲੈਣਾ।
ਲਓ ਜੀ, ਹੁਣੇ ਆਪਣੇ ਕੋਲ ਠੰਡੀ ਨਿੰਬੂ ਇਹ ਆਪਾਂ ਇਹਦੇ ਵਿੱਚ ਪਾ ਲਾਂਗੇ
ਇਸ ਤਰ੍ਹਾਂ ਕਰਕੇ ਦੇਖੋ ਜੀ ਠੰਡਾ ਹੋ ਗਿਆ ਬਿਲਕੁਲ। ਹੁਣ ਆਪਾਂ ਲਵਾਂਗੇ ਮਿਕਸੀ ਦਾ ਜਾਰ, ਇਹਦੇ ਵਿੱਚ ਪਾ ਲਾਂਗੇ ਆਪਾਂ ਇਹ ਸਾਰਾ ਕੁਛ। ਅਤੇ ਨਾਲ ਆਪਾਂ ਥੋੜ੍ਹਾ ਜਿਹਾ ਇੱਥੇ ਪਾਵਾਂਗੇ ਲੂਣ। ਅਤੇ ਜਦੋਂ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਲੂਣ ਪਾ ਲਾਂਗੇ, ਹਾਂ ਮਿਰਚ ਪਾਉਣੀ ਆ ਤੁਸੀਂ ਆਪਣੇ ਟੇਸਟ ਮੁਤਾਬਕ ਹੋਰ ਮਿਰਚ ਪਾ ਸਕਦੇ ਹੋਗੇ, ਜੇ ਤੁਸੀਂ ਮਿਰਚ ਜ਼ਿਆਦਾ ਖਾਂਦੇ ਹੋ, ਤਿੱਖਾ ਜ਼ਿਆਦਾ ਖਾਂਦੇ ਹੋ।
ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਲਾਂਗੇ ਧਨੀਆ।
ਅਤੇ ਨਾਲ ਇੱਥੇ ਪਾ ਲਾਂਗੇ ਆਪਾਂ ਥੋੜ੍ਹਾ ਜਿਹਾ ਧਨੀਆ ਕੱਟ ਕੇ। ਅਤੇ ਧਨੀਆ ਜੇ ਤੁਸੀਂ ਪਾਉਣਾ ਪਾ ਲਓ, ਵੈਸੇ ਬਹੁਤ ਹੀ ਵਧੀਆ ਜਾਣੀ ਧਨੀਆ ਜਦੋਂ ਪਾਉਂਦੇ ਨਾ ਬਹੁਤ ਵਧੀਆ ਟੇਸਟ ਆਉਂਦਾ।
ਇਹਦੇ ਵਿੱਚ ਅਸੀਂ ਤੇ ਨਾਲ ਆਪਾਂ ਥੋੜ੍ਹਾ ਜਿਹਾ ਪਾ ਦੇਣਾ ਟੇਸਟ ਮੁਤਾਬਕ
ਅਤੇ ਥੋੜ੍ਹਾ ਜਿਹਾ ਲੂਣ ਪਾ ਲੈਣਾ, ਬਾਕੀ ਜੇ ਤੂੰ ਕੋਈ ਮਸਾਲਾ ਪਾਉਣਾ ਚਾਹੁੰਦੇ ਹੋ ਤਾਂ ਪਾ ਲਓ, ਨਹੀਂ ਮੈਂ ਇੱਥੇ ਜ਼ਿਆਦਾ ਮਸਾਲੇ ਨਹੀਂ ਪਾਏ।
ਲੂਣ
ਅਤੇ ਜਿਹੜਾ ਤੇਲ ਸੀ ਉਹ ਆਪਣਾ ਪਿੱਛੇ ਹੀ ਰਹਿ ਗਿਆ ਸਾਰਾ, ਕੌਲੀ ਦੇ ਵਿੱਚ ਬਾਕੀ ਰਹਿ ਗਿਆ ਸੀ ਜਿਹੜਾ ਕੋਈ ਥੋੜ੍ਹਾ ਬਹੁਤਾ ਸੀ।
ਤੇ ਇਹਦੇ ਵਿੱਚ ਪਾ ਦੇਣਾ ਜੀ ਆਪਾਂ ਇੱਕ ਚਮਚਾ।
ਅਤੇ ਹੁਣ ਆਪਾਂ ਇਹਨੂੰ ਪੀਸ ਲਾਂਗੇ ਚੰਗੀ ਤਰ੍ਹਾਂ।
ਤੇ ਜਦੋਂ ਅਸੀਂ ਇਹਨੂੰ ਪੀਸ ਲੈਣਾ, ਥੋੜ੍ਹੀ ਜਿਹੀ ਇਹਦੇ ਵਿੱਚ ਪਾ ਲੈਣੀ ਸ਼ੱਕਰ। ਉਹ ਤੁਸੀਂ ਗੁੜ ਵੀ ਪਾ ਸਕਦੇ ਹੋ, ਸ਼ੱਕਰ ਵੀ ਪਾ ਸਕਦੇ ਹੋ ਤੇ ਉਹ ਤੁਸੀਂ ਇੱਥੇ ਚੀਨੀ ਵੀ ਪਾ ਸਕਦੇ ਹੋ, ਪਰ ਮੈਂ ਇੱਥੇ ਸ਼ੱਕਰ ਪਾਈ ਆ 2 ਚਮਚੇ।
ਮਿਲਦਾ ਤੇ ਨਾ ਪਾਣੀ ਤੇ ਹੁਣ ਆਪਾਂ ਇਹਨੂੰ ਕਰਾਂਗੇ ਜੀ ਬੰਦ। ਤੇ ਹੁਣ ਆਪਾਂ, ਇਹ ਆਪਣੇ ਕੋਲ ਚਟਨੀ ਬਣ ਕੇ ਰੈਡੀ ਆ।
ਤੇ ਹੁਣ ਆਪਾਂ ਇਹਨੂੰ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਪੀਸ ਲਾਂਗੇ ਤੇ ਇਹ ਬਣ ਕੇ ਆਪਣੇ ਕੋਲੇ ਚਟਣੀ ਬਹੁਤ ਹੀ ਸਵਾਦ ਤਿਆਰ ਆ ਜੀ। ਕਿਉਂਕਿ ਇਹ ਜਿਹੜੀ ਚਟਣੀ ਆ, ਤੁਸੀਂ ਕਿਸੇ ਵੀ ਪਰੌਂਠੇ ਦੇ ਨਾਲ, ਕਿਸੇ ਵੀ ਪੂਰੀ ਦੇ ਨਾਲ ਖਾ ਸਕਦੇ ਹੋ। ਇਹ ਚਟਣੀ ਤੁਹਾਨੂੰ ਆਮ ਨਹੀਂ ਮਿਲਦੀ, ਇਹ ਢਾਬਿਆਂ 'ਤੇ ਮਿਲਦੀ ਆ, ਬਹੁਤ ਹੀ ਮਹਿੰਗੀ ਲਾਈ ਜਾਂਦੀ ਆ ਉਹਨਾਂ ਦੁਆਰਾ। ਬਹੁਤ ਹੀ ਵਧੀਆ ਅਤੇ ਬਹੁਤ ਹੀ ਟੇਸਟੀ ਚਟਣੀ ਬਣਦੀ ਆ। ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ ਅਤੇ ਦਾਲ ਸਬਜ਼ੀ ਦੇ ਨਾਲ ਕਿੰਨੀ ਵਧੀਆ ਲੱਗੂਗੀ ਅਤੇ ਇਹ ਨਾ ਹੀ ਇਹਨੂੰ ਕੋਈ ਤੜਕਾ ਲਾਉਣ ਦੀ ਜ਼ਰੂਰਤ ਆ। Thank you ਜੀ, ਧੰਨਵਾਦ ਜੀ।